ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹੁਣ ਇੱਥੋਂ ਕਥਾ ਸ਼ੁਰੂ ਕਰਨ ਲੱਗੇ ਹਾਂ। ਰਾਗ ਗਉੜੀ ਮਹੱਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਦੀਨ ਦਿਆਲ ਦਮੋਦਰ ਰਾਇਆ ਜੀਉ, ਕੋਟ ਜਨਾ ਕਰ ਸੇਵਾ ਲਗਾਇਆ ਜੀਉ। ਭਗਤ ਬਛਲ ਤੇਰਾ ਬਿਰਦ ਰਖਾਇਆ ਜੀਉ, ਪੂਰਨ ਸਭਨੀ ਜਾਈ ਜੀਉ। ਹੇ ਗਰੀਬਾਂ ਉੱਤੇ ਤਰਸ ਕਰਨ ਵਾਲੇ ਅਕਾਲ ਪੁਰਖ ਪਾਤਸ਼ਾਹ ਜੀ, ਤੂੰ ਕਰੋੜਾਂ ਬੰਦਿਆਂ ਨੂੰ ਆਪਣੇ ਸੇਵਕ ਬਣਾ ਕੇ ਆਪਣੀ ਸੇਵਾ ਭਗਤੀ ਵਿੱਚ ਲਾਇਆ ਹੈ। ਭਗਤਾਂ ਦਾ ਪਿਆਰ ਹੋਣਾ ਇਹ ਤੇਰਾ ਮੁੱਢ ਕਦੀਮਾਂ ਦਾ ਸੁਭਾਅ ਬਣਿਆ ਆ ਰਿਹਾ ਹੈ। ਹੇ ਅਕਾਲ ਪੁਰਖ, ਤੂੰ ਸਭ ਥਾਵਾਂ ਵਿੱਚ ਮੌਜੂਦ ਹੈ। ਕਿਉ ਵੇਖਾਂ ਪ੍ਰੀਤਮ ਕਵਣ ਸੁ ਕਰਨੀ ਜੀਉ, ਸੰਤਾ ਦਾਸੀ ਸੇਵਾ ਚਰਨੀ ਜੀਉ। ਇਹ ਇਹ ਜੀਉ ਬਤਾਈ ਬਿਲ ਬਿਲ ਜਾਈ ਜੀਉ, ਤਿਸ ਨਿਮ ਨਿਮ ਲਗਾਉ ਪਾਈ ਜੀਉ। ਮੈਂ ਕਿਵੇਂ ਉਸ ਅਕਾਲ ਪੁਰਖ ਪ੍ਰੀਤਮ ਦਾ ਦਰਸ਼ਨ ਕਰਾਂ? ਉਹ ਕਿਹੜੀ ਸ਼੍ਰੇਸ਼ਠ ਸ਼੍ਰੇਸ਼ਠ ਕਰਨੀ ਹੈ? ਮੈਂ ਸੰਤ ਜਨਾਂ ਦੀ ਦਾਸੀ ਬਣਾਂ ਅਤੇ ਉਹਨਾਂ ਦੇ ਚਰਨਾਂ ਦੀ ਸੇਵਾ ਕਰਾਂ। ਮੈਂ ਆਪਣੀ ਇਹ ਜਿੰਦ ਉਸ ਅਕਾਲ ਪੁਰਖ ਪਰਮਾਤਮਾ ਤੋਂ ਸਦਕੇ ਕਰਾਂ ਅਤੇ ਉਸ ਤੋਂ ਕੁਰਬਾਨ ਹੋ ਹੋ ਜਾਵਾਂ। ਲਿਫ ਲਿਫ ਕੇ ਮੈਂ ਸਦਾ ਉਸ ਦੇ ਪੈਰੀਂ ਲੱਗੀ ਲੱਗਦੀ ਰਹਾਂ। ਪੋਥੀ ਪੰਡਤ ਵੇਦ ਖੁਜੰਤਾ ਜਿਉ, ਹੋਇ ਬੈਰਾਗੀ ਤੀਰਥ ਨਾਵੰਤਾ ਜੀਉ। ਗੀਤ ਨਾਦ ਕੀਰਤਨ ਗਵੰਤਾ ਜੀਉ, ਹਰਿ ਨਿਰਭਉ ਨਾਮ ਧਿਆਈ ਜੀਉ। ਕੋਈ ਪੰਡਤ ਵੇਦ ਆਦਿਕ ਧਰਮ ਪੁਸਤਕਾਂ ਖੋਜਦਾ ਰਹਿੰਦਾ ਹੈ, ਕੋਈ ਬੈਰਾਗਵਾਨ ਹੋ ਕੇ ਤੀਰਥ ਉੱਤੇ ਇਸ਼ਨਾਨ ਕਰਦਾ ਫਿਰਦਾ ਹੈ, ਕੋਈ ਗੀਤ ਗਾਉਂਦਾ ਹੈ, ਨਾਦ ਵਜਾਉਂਦਾ ਹੈ, ਕੀਰਤਨ ਕਰਦਾ ਹੈ, ਪਰ ਮੈਂ ਪਰਮਾਤਮਾ ਦਾ ਉਹ ਨਾਮ ਜਪਦਾ ਰਹਿੰਦਾ ਹਾਂ ਜੋ ਨਿਰਭੈਤਾ ਪੈਦਾ ਕਰਦਾ ਹੈ। ਭਏ ਕਿਰਪਾਲ ਸੁਆਮੀ ਮੇਰੇ ਜੀਉ, ਪਤਿਤ ਪਵਿੱਤ ਲਗ ਗੁਰ ਕੇ ਪੈਰੀ ਜੀਉ। ਭਰਮ ਭਉ ਕਾਟ ਕੀਏ ਨਿਰਵੈਰੀ ਜੀਉ, ਗੁਰੂ ਮਨ ਕੀ ਆਸ ਪੁਜਾਈ ਪੁਰਾਈ ਜੀਉ।
ਜਿਨ੍ਹਾਂ ਮਨੁੱਖਾਂ ਉੱਤੇ ਮੇਰੇ ਸੁਆਮੀ ਅਕਾਲ ਪੁਰਖ ਦੀ ਦਇਆਵਾਨ ਹੁੰਦਾ ਹੈ, ਉਹ ਮਨੁੱਖ ਗੁਰੂ ਦੀ ਚਰਨੀਂ ਲੱਗ ਕੇ ਡਿੱਗੇ ਹੋਏ ਸੁੱਚੇ ਆਚਰਨ ਵਾਲੇ ਬਣ ਜਾਂਦੇ ਹਨ। ਗੁਰੂ ਭਟਕਣਾ ਦੂਰ ਕਰ, ਡਰ ਦੂਰ ਕਰਕੇ ਉਹਨਾਂ ਮਨੁੱਖਾਂ ਨੂੰ ਨਿਰਵੈਰ ਬਣਾ ਦਿੰਦਾ ਹੈ। ਜਿਨ ਨਾਉ ਪਾਇਆ ਸੋ ਧਨਵੰਤਾ ਜੀਉ, ਜਿਨ ਪ੍ਰਭੂ ਧਿਆਇਆ ਸੋ ਸੋਭਾਵੰਤਾ ਜੀਉ। ਜਿਸ ਸਾਧੂ ਸੰਗਤ ਤਿਸ ਸਭ ਸੁਕਰਨੀ ਜੀਉ, ਜਨ ਨਾਨਕ ਸਹਿਜ ਸਮਾਈ ਜੀਉ। ਹੇ ਹੇ ਦਾਸ ਨਾਨਕ, ਜਿਸ ਮਨੁੱਖ ਨੇ ਪਰਮਾਤਮਾ ਦਾ ਨਾਮ ਧਨ ਲੱਭ ਲਿਆ ਹੈ, ਉਹ ਧਨਾਢ ਬਣ ਗਿਆ ਹੈ। ਜਿਸ ਮਨੁੱਖ ਨੇ ਪਰਮਾਤਮਾ ਦਾ ਸਿਮਰਨ ਕੀਤਾ, ਉਹ ਸੋਭਾ ਵਾਲਾ ਹੋ ਗਿਆ। ਜਿਸ ਮਨੁੱਖ ਨੂੰ ਗੁਰੂ ਦੀ ਸੰਗਤ ਮਿਲ ਗਈ, ਉਸ ਦੀ ਸਾਰੀ ਸ੍ਰੇਸ਼ਟ ਕਰਨੀ ਬਣ ਗਈ। ਉਹ ਮਨੁੱਖ ਆਤਮਿਕ ਅਡੋਲਤਾ ਵਿੱਚ ਲੀਨਤਾ ਪ੍ਰਾਪਤ ਹੋ ਗਿਆ। ਰਾਗ ਗਉੜੀ ਅਸ਼ਟਪਦੀਆਂ ਮਹੱਲਾ ਪਹਿਲਾ। ਗਉੜੀ ਗੁਆਰ ਗੁਆਰਿਰੀ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਗੁਰ ਪ੍ਰਸਾਦਿ। ਨਿੱਧ ਸਿੱਧ ਨਿਰਮਲ ਨਾਮ ਵਿਚਾਰ, ਪੂਰਨ ਪੂਰ ਰਿਹਾ ਬਿਖ ਮਾਰ। ਤ੍ਰਿਕੁਟੀ ਛੁਟੀ ਬਿਮਲ ਮਝਾਰ, ਗੁਰ ਕੀ ਮਤਿ ਜੀਏ ਆਈ ਕਾਰ। ਐਨ ਬਿਧ ਰਾਮ ਰਮਤ ਮਨ ਮਾਨਿਆ, ਗਿਆਨ ਅੰਜਨ ਗੁਰ ਸ਼ਬਦ ਪਛਾਨਿਆ। ਰਹਾਉ। ਗੁਰ ਦੀ ਦਿੱਤੀ ਹੋਈ ਮੱਤ ਮੇਰੇ ਜੀਅ ਦੇ ਕੰਮ ਆ ਗਈ। ਮੈਂ ਪਵਿੱਤਰ ਹਰੀ ਨਾਮ ਵਿੱਚ ਲੀਨ ਰਹਿਣ ਕਰਕੇ ਮੇਰੀ ਅੰਦਰਲੀ ਖਿੱਚ ਮੁੱਕ ਗਈ। ਮੈਂ ਮਾਇਆ ਦੇ ਜ਼ਹਿਰ ਨੂੰ ਮਾਰ ਲਿਆ ਹੈ। ਹੁਣ ਪਰਮਾਤਮਾ ਹਰ ਥਾਂ ਵਿਆਪਕ ਦਿਸ ਰਿਹਾ ਹੈ। ਪਰਮਾਤਮਾ ਦਾ ਨਿਰਮਲ ਨਾਮ ਮੇਰੇ ਵਾਸਤੇ ਖਜ਼ਾਨਾ ਹੈ। ਪਰਮਾਤਮਾ ਦੇ ਗੁਣਾਂ ਦੀ ਵਿਚਾਰ ਹੀ ਮੇਰੇ ਵਾਸਤੇ ਨਿਧੀਆਂ ਅਤੇ ਸਿੱਧੀਆਂ ਦਾ ਮੂਲ ਵਾਹਿਗੁਰੂ ਦੇ ਨਿਰਮਲ ਨਾਮ ਦਾ ਵਿਚਾਰ ਹੈ, ਜੋ ਪੂਰਨ ਬ੍ਰਹਿਮੰਡ ਵਿੱਚ ਬਿਰਾਜਮਾਨ ਹੈ ਅਤੇ ਵਾਸ਼ਨਾਵਾਂ ਤੋਂ ਨਿਵਰਤ ਹੈ। ਗੁਰੂ ਦੇ ਸ਼ਬਦ ਵਿੱਚ ਜੁੜ ਕੇ ਮੈਂ ਉਹ ਆਤਮਿਕ ਸੂਰਮਾ ਲੱਭ ਲਿਆ ਹੈ, ਜੋ ਪਰਮਾਤਮਾ ਨਾਲ ਡੂੰਘੀ ਸਾਂਝ ਪਾ ਦਿੰਦਾ ਹੈ। ਪਰਮਾਤਮਾ ਦਾ ਨਾਮ ਸਿਮਰ ਸਿਮਰ ਕੇ ਮੇਰਾ ਮਨ ਇਸ ਤਰ੍ਹਾਂ ਗਿੱਝ ਗਿਆ ਹੈ ਕਿ ਹੁਣ ਸਿਮਰਨ ਤੋਂ ਬਿਨਾਂ ਰਹਿ ਹੀ ਨਹੀਂ ਸਕਦਾ। ਰਹਾਉ।
ਇਕ ਸੁਖ ਮਾਨਿਆ ਸਹਿਜ ਮਿਲਾਇਆ, ਨਿਰਮਲ ਬਾਣੀ ਭਰਮ ਚੁਕਾਇਆ। ਲਾਲ ਭਏ ਸੂਹਾ ਰੰਗ ਮਾਇਆ, ਨਦਰ ਭਈ ਬਿਖ ਠਾਕ ਰਹਾਇਆ। ਪਵਿੱਤਰ ਬਾਣੀ ਨੇ ਮੇਰੀ ਭਟਕਣਾ ਮੁਕਾ ਦਿੱਤੀ ਹੈ, ਮੈਨੂੰ ਸਹਿਜ ਅਵਸਥਾ ਵਿੱਚ ਮਿਲਾ ਦਿੱਤਾ ਹੈ। ਮੰਨ ਗਿਆ ਹੈ ਕਿ ਇਹ ਹੀ ਸੁੱਖ ਹੈ। ਲਾਲ ਹੋ ਗਿਆ ਹੈ। ਮਾਇਆ ਦਾ ਰੰਗ ਮੈਨੂੰ ਕਸੁੰਭੇ ਦੇ ਰੰਗ ਵਰਗਾ ਕੱਚਾ ਸੂਹਾ ਦਿਸ ਪਿਆ ਹੈ। ਨਜ਼ਰ ਹੋਈ ਹੈ, ਮੈਂ ਮਾਇਆ ਦੇ ਜ਼ਹਿਰ ਨੂੰ ਰੋਕ ਲਿਆ ਹੈ। ਉਲਟ ਭਈ ਜੀਵਤ ਮਰ ਜਾਗਿਆ, ਸ਼ਬਦ ਰਵੀ ਮਨ ਹਰਿ ਸਿਉ ਲਾਗਿਆ। ਰਸ ਸੰਗ੍ਰਹਿ ਬਿਖ ਪਰਹਰਿ ਤਿਆਗ ਤਿਆਗਿਆ, ਭਾਈ ਬਸੇ ਜਮ ਕਾ ਭਉ ਭਾਗਿਆ। ਪਰਤ ਪਈ ਹੈ, ਦੁਨੀਆ ਦੀ ਕਿਰਤ ਕਾਰ ਕਰਦਿਆਂ ਹੀ ਮਰ ਗਿਆ ਹੈ। ਮੈਨੂੰ ਆਤਮਿਕ ਜਾਗ ਆ ਗਈ ਹੈ। ਗੁਰੂ ਦੇ ਸ਼ਬਦ ਰਾਹੀਂ ਮੈਂ ਸਿਮਰਨ ਕਰ ਰਿਹਾ ਹਾਂ। ਮੇਰਾ ਮਨ ਪਰਮਾਤਮਾ ਨਾਲ ਪ੍ਰੀਤ ਪਾ ਚੁੱਕਾ ਹੈ। ਆਨੰਦ ਇਕੱਠਾ ਕਰਕੇ ਮੈਂ ਮਾਇਆ ਦੇ ਜ਼ਹਿਰ ਨੂੰ ਦੂਰ ਕਰਕੇ ਤਿਆਗ ਦਿੱਤਾ ਹੈ। ਪਰਮਾਤਮਾ ਦੇ ਪ੍ਰੇਮ ਵਿੱਚ ਟਿਕਣ ਕਰਕੇ ਮੇਰਾ ਮੌਤ ਦਾ ਡਰ ਦੂਰ ਹੋ ਗਿਆ ਹੈ। ਸਾਧ ਰਹੇ ਬਾਦਨ ਹੰਕਾਰਾ, ਚਿੱਤ ਹਰਿ ਸਿਉ ਰਾਤਾ ਹੁਕਮ ਅਪਾਰਾ। ਜਾਤ ਰਹੇ ਪਤ ਕੇ ਆਚਾਰਾ, ਦ੍ਰਿਸ਼ਟ ਭਈ ਸੁਖ ਆਤਮ ਧਾਰਾ। ਚਸਕੇ ਦੂਰ ਹੋ ਗਏ ਹਨ, ਝਗੜਾ ਮਿਟ ਗਿਆ ਹੈ, ਹੰਕਾਰ ਰਹਿ ਗਿਆ ਹੈ। ਮੇਰਾ ਚਿੱਤ ਹੁਣ ਪਰਮਾਤਮਾ ਨਾਲ ਰੰਗਿਆ ਗਿਆ ਹੈ। ਮੈਂ ਹੁਣ ਉਸ ਬੇਅੰਤ ਅਕਾਲ ਪੁਰਖ ਦੀ ਰਜ਼ਾ ਵਿੱਚ ਟਿਕ ਗਿਆ ਹਾਂ। ਜਾਤ, ਵਰਨ ਤੇ ਲੋਕ ਲਾਜ ਦੀ ਖਾਤਰ ਕੀਤੇ ਜਾਣ ਵਾਲੇ ਧਰਮ ਕਰਮ ਬਸ ਹੋ ਗਏ ਹਨ। ਮਿਹਰ ਦੀ ਨਿਗਾਹ ਹੋਈ ਹੈ, ਮੈਨੂੰ ਆਤਮਿਕ ਸੁੱਖ ਮਿਲ ਗਿਆ ਹੈ। ਤੁਝ ਬਿਨ ਕੋਈ ਨਾ ਦੇਖਿਓ ਮੀਤ, ਕਿਸ ਸੇਵੋ ਕਿਸ ਦੇਵੋ ਚੀਤ। ਕਿਛ ਪੁੱਛੋ ਕਿਛ ਲਾਗੋ ਪਾਏ, ਕਿਛ ਉਪਦੇਸੇ ਰਹਾ ਲਿਵ ਲਾਏ। ਮੈਨੂੰ ਤੇਤੋਂ ਬਿਨਾਂ ਕੋਈ ਹੋਰ ਮਿੱਤਰ ਨਹੀਂ ਦਿਸਦਾ। ਮੈਂ ਹੁਣ ਕਿਸੇ ਹੋਰ ਨੂੰ ਨਹੀਂ ਸਿਮਰਦਾ। ਮੈਂ ਕਿਸੇ ਹੋਰ ਨੂੰ ਆਪਣਾ ਮਨ ਨਹੀਂ ਭੇਟ ਕਰਦਾ। ਮੈਂ ਕਿਸੇ ਹੋਰ ਤੋਂ ਸਲਾਹ ਨਹੀਂ ਪੁੱਛਦਾ। ਮੈਂ ਕਿਸੇ ਹੋਰ ਦੇ ਪੈਰੀਂ ਨਹੀਂ ਲੱਗਦਾ ਫਿਰਦਾ। ਮੈਂ ਕਿਸੇ ਹੋਰ ਦੇ ਉਪਦੇਸ਼ ਵਿੱਚ ਸੁਰਤ ਨਹੀਂ ਜੋੜਦਾ ਫਿਰਦਾ।
ਸੇ ਗੁਰ ਸੇਵੀ ਗੁਰ ਲਾਗੋ ਪਾਏ, ਭਗਤ ਕਰੇ ਰਚੋ ਹਰਿ ਨਾਏ। ਸਿੱਖਿਆ ਦੀਖਿਆ ਭੋਜਨ ਭਉ, ਹੁਕਮ ਸੰਜੋਗੀ ਨਿਜ ਘਰ ਜਾਉ। ਮੈਂ ਗੁਰੂ ਦੀ ਹੀ ਸੇਵਾ ਕਰਦਾ ਹਾਂ, ਗੁਰੂ ਦੀ ਹੀ ਚਰਨੀਂ ਲੱਗਦਾ ਹਾਂ। ਮੈਂ ਪਰਮਾਤਮਾ ਦੀ ਭਗਤੀ ਕਰਦਾ ਹਾਂ, ਹਰੀ ਦੇ ਨਾਮ ਵਿੱਚ ਟਿਕ ਟਿਕਦਾ ਹਾਂ। ਗੁਰੂ ਦੀ ਦੀਖਿਆ, ਗੁਰੂ ਦੇ ਪ੍ਰੇਮ ਨੂੰ ਹੀ ਮੈਂ ਆਪਣੇ ਆਤਮ ਦਾ ਭੋਜਨ ਬਣਾਇਆ ਹੈ। ਪ੍ਰਭੂ ਦੀ ਰਜ਼ਾ ਵਿੱਚ ਹੀ ਇਹ ਪਿਛਲੇ ਕਰਮਾਂ ਦਾ ਓਅੰਕਾਰ ਫੁੱਟਿਆ ਹੈ ਅਤੇ ਮੈਂ ਆਪਣੇ ਅਸਲ ਘਰ ਵਿੱਚ ਟਿਕਿਆ ਬੈਠਾ ਹਾਂ। ਗਰਭ ਗੰਤਨ ਸੁਖ ਆਤਮ ਧਿਆਨਾ, ਜੋਤ ਭਈ ਜੋਤੀ ਮਾਹਿ ਸਮਾਨਾ। ਲਿਖਤ ਮਿਟੇ ਨਹੀਂ ਸ਼ਬਦ ਨਿਸ਼ਾਨਾ, ਕਰਤਾ ਕਰਨਾ ਕਰਤਾ ਜਾਨਾ। ਅਹੰਕਾਰ ਦੂਰ ਹੋ ਗਿਆ ਹੈ, ਆਤਮਿਕ ਆਨੰਦ ਵਿੱਚ ਮੇਰੀ ਸੁਰਤੀ ਟਿਕ ਗਈ ਹੈ। ਮੇਰੇ ਅੰਦਰ ਆਤਮਿਕ ਚਾਨਣ ਹੋ ਗਿਆ ਹੈ। ਮੇਰੀ ਜਿੰਦ ਪ੍ਰਭੂ ਦੀ ਜੋਤ ਵਿੱਚ ਲੀਨ ਹੋ ਗਈ ਹੈ। ਉਕਰਿਆ ਹੋਇਆ ਗੁਰੂ ਸ਼ਬਦ ਲੇਖ ਅਜਿਹਾ ਪ੍ਰਗਟ ਹੋ ਗਿਆ ਹੈ ਕਿ ਮਿਟ ਨਹੀਂ ਸਕਦਾ। ਮੈਂ ਕਰਤੇ ਦੇ ਰਚਨਾ ਨੂੰ ਕਰਤਾਰ ਰੂਪ ਹੀ ਜਾਣ ਲਿਆ ਹੈ। ਨਹਿ ਪੰਡਤ ਨਹਿ ਚਤੁਰ ਸਿਆਨਾ, ਨਹਿ ਭੁੱਲੋ ਨਹੀਂ ਨਹਿ ਭਰਮ ਭੁਲਾਨਾ। ਕਥੂ ਨ ਕਥਨੀ ਹੁਕਮ ਪਛਾਨਾ, ਨਾਨਕ ਗੁਰਮਤਿ ਸਹਿਜ ਸਮਾਨਾ। ਮੈਂ ਕੋਈ ਪੰਡਤ ਨਹੀਂ ਹਾਂ, ਮੈਂ ਚਤੁਰ ਨਹੀਂ ਹਾਂ, ਮੈਂ ਸਿਆਣਾ ਨਹੀਂ ਹਾਂ, ਤਾਂਹੀਏਂ ਮੈਂ ਖੁੰਝਿਆ ਨਹੀਂ ਨਹੀਂ, ਭਟਕਣਾ ਵਿੱਚ ਪੈ ਕੇ ਕੁਰਾਹੇ ਨਹੀਂ ਪਿਆ। ਮੈਂ ਕੋਈ ਚਤੁਰਾਈ ਦੀਆਂ ਗੱਲਾਂ ਨਹੀਂ ਕਰਦਾ। ਹੇ ਨਾਨਕ, ਮੈਂ ਤਾਂ ਸਤਿਗੁਰੂ ਦੀ ਮੱਤ ਲੈ ਕੇ ਪਰਮਾਤਮਾ ਦੇ ਹੁਕਮ ਨੂੰ ਪਛਾਣਿਆ ਹੈ। ਭਾਵ ਮੈਂ ਇਹ ਸਮਝਿਆ ਹੈ ਕਿ ਪ੍ਰਭੂ ਦੇ ਹੁਕਮ ਵਿੱਚ ਤੁਰਨਾ ਹੀ ਸਹੀ ਰਸਤਾ ਹੈ ਅਤੇ ਮੈਂ ਅਡੋਲ ਅਵਸਥਾ ਵਿੱਚ ਟਿਕ ਗਿਆ ਹਾਂ। ਇੱਥੋਂ ਸਮਾਪਤ ਕਰਦੇ ਹਾਂ। ਬੋਲਣ ਵਿੱਚ ਕੋਈ ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨੀ। ਆਪਦੀ ਅਣਜਾਣ ਬੱਚੀ ਦੇ ਸਿਰ 'ਤੇ ਹੱਥ ਰੱਖਣਾ। ਨਾਮ ਦੀ ਦਾਤ ਬਖਸ਼ੋ, ਚਰਨਾਂ ਦੀ ਪ੍ਰੀਤ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।